ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਤੇ ਸਵਾਗਤ ਕਰਦੇ ਹਾਂ ਸਾਰਿਆਂ ਦਾ punjab pcs ਅੱਡਾ ਤੇ। ਤਾਂ ਤੁਸੀਂ ਵੇਖ ਪਾ ਰਹੇ ਹੋ ਯੂਪੀਐਸਸੀ, ਤਾਂ ਜੋ ਮੈਂ ਯੂਪੀਐਸਸੀ ਪ੍ਰੀਲਿਮ ਦੋ ਹਜ਼ਾਰ ਪੱਚੀ ਮੈਂ ਗੱਲ ਕਰੂੰਗਾ ਸੀਸੈਟ ਦੀ। ਤਾਂ ਸੀਸੈਟ ਦਾ ਪੇਪਰ ਜਿਹੜਾ ਕਿ ਕੱਲ ਹੋਇਆ ਹੈ ਸੰਡੇ ਨੂੰ, ਤੇ ਅੱਜ ਟੀਮ ਆ ਚੁੱਕੀ ਹੈ ਸੀਸੈਟ ਐਨਾਲਿਸਿਸ ਕਰਨ ਵਾਸਤੇ। ਦੇਖੋ, ਆਪਣਾ ਟਾਰਗੇਟ ਜਿਹੜਾ ਹੈਗਾ ਇੱਕ ਵੱਡਾ ਸੋਚ, ਵੱਡੀ ਗੱਲਬਾਤ ਹੈਗੀ ਹੈ, ਤਾਂ ਉਹਨੂੰ ਆਪਾਂ ਪੇਪਰ ਤੋਂ ਪਹਿਲਾਂ ਪੇਪਰ ਉਹ ਕਿਸ ਤਰੀਕੇ ਦਾ ਹੁੰਦਾ ਹੈ, ਉਹ ਸਾਰੀ ਚੀਜ਼ਾਂ ਆਪਾਂ ਅੱਜ ਦੇ ਇਸ ਐਨਾਲਿਸਿਸ 'ਚ ਵੇਖਾਂਗੇ। ਇਹਦਾ ਫਾਇਦਾ ਬਹੁਤ ਹੋਣ ਵਾਲਾ ਹੈ। ਦੇਖੋ, ਜੇ ਆਪਾਂ ਗੱਲ ਕਰੀਏ ਕਿਤੇ ਨਾ ਕਿਤੇ ਬੈਕਐਂਡ ਤੇ ਸਟੂਡੈਂਟਸ ਦੀ ਗੱਲ ਕਰੀਏ, ਸਟੂਡੈਂਟਸ ਕੀ ਕਰਦੇ ਆ, ਮੇਨਸ ਤੱਕ ਦੀ ਗੱਲ ਕਰੀਏ, ਸੀਸੈਟ ਦਾ ਉਹਨਾਂ ਨੂੰ ਨਾ ਇੱਕ ਲੱਗਿਆ ਰਹਿੰਦਾ ਵੀ ਸੀਸੈਟ ਸਾਡਾ ਕੁਆਲੀਫਾਈ ਹੋਊਗਾ ਕਿ ਨਹੀਂ ਹੋਊਗਾ। ਮਤਲਬ ਇਹ ਬਹੁਤ ਜਣਿਆਂ ਤੋਂ ਅਸੀਂ ਸੁਣਦੇ ਆ ਰਹੇ ਹਾਂ ਕਾਫੀ ਟਾਈਮ ਤੋਂ ਵੀ ਸੀਸੈਟ ਕੁਆਲੀਫਾਈ ਹੋਊਗਾ ਕਿ ਨਹੀਂ ਹੋਊਗਾ, ਹਨਾ। ਇਹ ਚੀਜ਼ਾਂ 'ਚ ਰਹਿ ਜਾਂਦਾ ਬੰਦਾ। ਬਟ ਇਹ ਗੱਲ ਕਲੀਅਰ ਹੁੰਦੀ ਹੈ ਵੀ ਜਦੋਂ ਆਪਾਂ ਨੂੰ ਸਹੀ ਤਰੀਕੇ ਨਾਲ ਆਪਾਂ ਨੂੰ ਸਹੀ ਤਰੀਕੇ ਨਾਲ ਤਿਆਰੀ ਕੀਤੀ ਹੋਵੇ ਤਾਂ ਕਿਉਂ ਨਹੀਂ ਹੋਊਗਾ। ਹੁਣ ਪੇਪਰ ਤੋਂ ਪਹਿਲਾਂ ਪੇਪਰ, ਮਤਲਬ ਯੂਪੀਐਸਸੀ ਆਪਾਂ ਦੇਣਾ ਹੈ ਪੀਸੀਐਸ, ਤੁਹਾਡਾ ਪੀਸੀਐਸ ਆਉਣ ਵਾਲਾ ਹੈ, ਤਾਂ ਉਸ ਤੋਂ ਪਹਿਲਾਂ ਸੇਮ ਸਟ੍ਰੈਟਜੀ, ਮਤਲਬ ਇੱਥੋਂ ਲਾ ਕੇ ਚੱਲੋ ਪੀਸੀਐਸ ਨੇ ਵੀ ਕਹਿਤਾ ਵੀ ਯੂਪੀਐਸਸੀ ਦੀ ਸਟ੍ਰੈਟਜੀ ਹੀ ਅਸੀਂ ਫੋਲੋ ਕਰਨੀ ਹੈ, ਪੀਸੀਐਸ ਨੇ ਵੀ ਕਹਿਤਾ ਵੀ ਯੂਪੀਐਸਸੀ ਦੀ ਸਟ੍ਰੈਟਜੀ ਫੋਲੋ ਕਰਨੀ ਹੈ। ਜਿਵੇਂ ਕਿ ਤੁਹਾਡੇ ਸਾਹਮਣੇ ਜਿਹੜੇ ਜਿਹੜੇ ਕੁਐਸਚਨਸ ਆ ਰਹੇ ਹੈ, ਸਾਰੀ ਗੱਲਾਂ ਡਿਸਕਸ ਕਰਾਂਗੇ ਆਪਾਂ ਪੂਰੇ ਸੈਸ਼ਨ ਦੇ ਵਿਚਕਾਰ ਵੀ ਕਿਸ ਤਰ੍ਹਾਂ ਦਾ ਲੈਵਲ ਰਿਹਾਗਾ, ਕਿਵੇਂ ਤੁਸੀਂ ਤਿਆਰੀ ਕਰਨੀ ਹੈ। ਇੱਕ ਗੱਲ ਪਹਿਲਾਂ ਵਰਡਿੰਗ ਮੇਰੀ ਰਹੀ ਸੀ ਵੀ ਪੇਪਰ ਤੋਂ ਪਹਿਲਾਂ ਪੇਪਰ ਜਦੋਂ ਮਿਲ ਜੇ ਨਾ, ਦਿਲ ਖੁਸ਼ ਹੋ ਜਾਂਦਾ ਹੈ ਨਾ। ਤਾਂ ਉਹ ਐਨਰਜੀ ਆਪਾਂ ਪ੍ਰੋਪਰ ਰੱਖਾਂਗੇ ਵੀ ਅਸੀਂ ਵੀ ਦੇਖਦੇ ਹਾਂ ਵੀ ਕਿ ਸਾਡਾ ਯੂਪੀਐਸਸੀ 'ਚ ਕਿੰਨੇ ਕੁਐਸਚਨਸ ਕਲੀਅਰ ਹੁੰਦੇ ਸੀ ਸੈਟ ਦੇ ਵਿੱਚ, ਹਨਾ, ਤੇ ਸਾਰੀ ਗੱਲਾਂ ਡਿਸਕਸ ਕਰਾਂਗੇ। ਤਾਂ ਲੈਵਲ ਦੇ ਹਿਸਾਬ ਨਾਲ ਗੱਲ ਕਰਾਂ ਤੇ ਮੈਂ ਗੱਲ ਕਰੂੰਗਾ, ਜੇ ਮੈਂ ਰੀਜਨਿੰਗ ਦੀ ਗੱਲ ਕਰਾਂ, ਰੀਜਨਿੰਗ ਦੇ ਵੀਹ ਕੁਐਸਚਨ ਦੇਖਣ ਨੂੰ ਮਿਲੇ ਹੈਗੇ ਆ। ਤੇ ਮੈਂ ਮੈਥ ਦੀ ਗੱਲ ਕਰਾਂ, ਮੈਥ ਵਾਲੇ ਮੈਡਮ ਜਿਹੜੇ ਹੈਗੇ, ਮੈਥ ਮੈਥ ਵਿੱਚ ਵੀ ਤੁਹਾਨੂੰ ਮੈਡਮ ਦੱਸਣਗੇ ਕਿੰਨੇ ਕੁਐਸਚਨਸ ਹੈਗੇ, ਅਰਾਊਂਡ ਤੀਹ ਦੇ ਅਰਾਊਂਡ ਕੁਐਸਚਨ ਦੇਖਣ ਨੂੰ ਮਿਲੇ ਹੈਗੇ ਆ। ਇੰਗਲਿਸ਼ ਵਾਲੇ ਮੈਡਮ ਜਿਹੜੇ ਹੈਗੇ, ਪੈਰਾਗ੍ਰਾਫ ਜਿਹੜਾ ਪੈਸੇਜ ਵਗੈਰਾ ਆਇਆ, ਉਹ ਸਾਰੀ ਚੀਜ਼ਾਂ ਡਿਸਕਸ ਕਰਾਂਗੇ, ਉਹ ਲੈਵਲ ਪ੍ਰੋਪਰ ਦੱਸਾਂਗੇ। ਬਸ ਇੱਕ ਚੀਜ਼ ਦਾ ਧਿਆਨ ਦੇਣਾ ਵੀ ਜਦੋਂ ਵੀ ਤੁਸੀਂ ਪੀਸੀਐਸ ਦੀ ਤਿਆਰੀ ਕਰ ਰਹੇ ਹੋ, ਸੀਸੈਟ ਦੀ ਤਿਆਰੀ ਕਰ ਰਹੇ ਹੋ, ਹਮੇਸ਼ਾ ਮਾਈਂਡ ਵਿੱਚ ਪੋਜ਼ਿਟਿਵਿਟੀ ਹੋਵੇ, ਕਿਉਂਕਿ ਅਸੀਂ ਯੂਪੀਐਸਸੀ ਦੇ ਪ੍ਰੀਲਿਮ ਨੂੰ ਵੇਖ ਕੇ, ਮਤਲਬ ਯੂਪੀਐਸਸੀ ਦਾ ਸੀਸੈਟ ਵੇਖ ਕੇ ਸਾਨੂੰ ਵੀ ਲੱਗਿਆ ਵੀ ਸਾਡੇ ਸਟੂਡੈਂਟ ਤਾਂ ਪਾਸ ਹੈ, ਕਿਉਂਕਿ ਆਪਾਂ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰ ਰੱਖੀ ਹੈ, ਹਨਾ। ਤਾਂ ਮੈਡਮ ਕਿਵੇਂ ਕੀ ਕਹਿਣਾ ਚਾਹੋਗੇ ਇੰਗਲਿਸ਼ ਬਾਰੇ?
ਅ, ਜਿੱਦਾਂ ਸਰ ਅਗਰ ਅਸੀਂ ਗੱਲ ਕਰੀਏ ਨਾ ਕਿ ਲਾਈਕ ਇੰਗਲਿਸ਼ ਦੇ ਵਿੱਚ ਨਾ ਪਹਿਲਾਂ ਵੀ ਇਹ ਚੀਜ਼ ਹੋ ਗਈ ਸੀਗੀ, punjab pcs ਦਾ ਪਹਿਲਾਂ ਜਦੋਂ ਸੀਸੈਟ ਦਾ ਸੀਗਾ ਪੇਪਰ ਤਾਂ ਉਦੋਂ ਕੁਆਲੀਫਾਈਂਗ ਨੇਚਰ ਨਹੀਂ ਸੀ, ਬਟ ਇਸ ਵਾਰ punjab pcs ਵੀ ਹੈ ਉਹ ਕੁਆਲੀਫਾਈਂਗ ਨੇਚਰ ਦਾ ਹੋ ਗਿਆ।
ਹੂੰ
ਸੋ ਤਕਰੀਬਨ ਅਸੀਂ ਇਹ ਕਹਿ ਕੇ ਅ, ਚੱਲ ਸਕਦੇ ਆ ਕਿ ਥੋੜ੍ਹਾ ਜਿਹਾ ਯੂਪੀਐਸਸੀ ਵਾਲਾ ਪੈਟਰਨ ਅਸੀਂ ਮੰਨ ਕੇ ਚੱਲ ਸਕਦੇ, ਬਟ ਸ਼ੋਰਿਟੀ ਨਹੀਂ ਕਹਿ ਰਹੇ ਹਲੇ ਤਾਂ, ਕੁਝ ਵੀ ਇੱਦਾਂ ਦੀ ਚੀਜ਼ ਨਹੀਂ ਹੈ, ਬਟ ਅਸੀਂ ਅੰਦਾਜ਼ਾ ਲਗਾ ਸਕਦੇ ਆ।
ਮੰਨ ਕੇ ਚੱਲਦੇ ਆ, ਸ਼ੋਰਟੀ ਨਹੀਂ ਹੁੰਦੀ। ਹੂੰ
ਸੋ ਸੀਸੈਟ ਦੀ ਅਗਰ ਅਸੀਂ ਗੱਲ ਕਰੀਏ, ਕੱਲ੍ਹ ਤੁਹਾਡਾ ਐਨਾਲਿਸਿਸ ਪਹਿਲੇ ਪੇਪਰ ਦਾ ਹੋ ਗਿਆ ਸੀ। ਸੋ ਸੀਸੈਟ ਦੇ ਵਿੱਚ ਵੀ ਅਸੀਂ ਐਨਾਲਿਸਿਸ ਕਰਨ ਨੂੰ ਇੱਥੇ ਤਿਆਰ ਬੈਠੇ ਆ, ਕਿਉਂਕਿ ਅਸੀਂ ਉਹਦੇ ਵਿੱਚ ਪੇਪਰ ਦਾ ਪੈਟਰਨ ਦੇਖਿਆ। ਸੋ ਪੇਪਰ ਦਾ ਪੈਟਰਨ ਦੇਖਿਆ ਜਾਵੇ ਤਾਂ ਇੰਗਲਿਸ਼ ਦੀ ਅਗਰ ਮੈਂ ਗੱਲ ਕਰਾਂ ਤਾਂ ਉਹਦੇ 'ਚ ਸਾਨੂੰ ਪੈਸੇਜ ਦੇਖਣ ਨੂੰ ਮਿਲਿਆ, ਤੇ ਪੈਸੇਜ ਨੇ ਜਿਹੜੇ ਉਹ ਸਾਡੇ ਕਰੰਟ ਟੌਪਿਕਸ ਨੇ ਜਿਹੜੇ ਉਹਨਾਂ ਦੇ ਬੇਸਿਸ ਤੇ ਹੀ ਹੈਗਾ, ਜਿੱਦਾਂ ਕਲਾਈਮੇਟ ਚੇਂਜ ਹੋ ਗਿਆ। ਸੋ ਉਹਦੇ ਵਿੱਚੋਂ ਹਰ ਇੱਕ ਪੈਸੇਜ ਦੇ ਵਿੱਚੋਂ ਦੋ ਜਾਂ ਇੱਕ ਕੁਐਸਚਨਸ ਹੀ ਕੁਐਸਚਨ ਹੀ ਪੁੱਟ ਕੀਤਾ ਗਿਆ, ਯਾਨੀ ਕਿ ਅਜ਼ੰਪਸ਼ਨਸ ਕੀ ਹੁੰਦੀਆਂ ਨੇ, ਅਜ਼ੰਪਸ਼ਨ ਕਿਹੜੀ ਸਹੀ ਬੈਠੂਗੀ, ਕੀ ਇਹਦਾ ਸੈਂਟਰਲ ਆਈਡੀਆ ਹੈਗਾ ਏ। ਸੋ ਪੈਸੇਜ ਪੜ੍ਹਨ ਦੇ ਲਈ ਮੈਂ ਹਮੇਸ਼ਾ ਇਹ ਚੀਜ਼ ਕਹਿੰਦੀ ਹਾਂ ਕਿ ਨਿਊਜ਼ਪੇਪਰ ਨੂੰ ਪੜ੍ਹਨਾ ਜ਼ਰੂਰੀ ਹੈਗਾ, ਯਾਨੀ ਕਿ ਤੁਹਾਡੀ ਰੀਡਿੰਗ ਹੈਬਿਟ ਹੈ ਜਿਹੜੀ ਸਟਰੋਂਗ ਹੋਣੀ ਚਾਹੀਦੀ ਆ। ਸੋ ਤੀਹ ਨੰਬਰ ਦੇ ਸਾਡੇ ਜਿਹੜੇ ਕੁਐਸਚਨਸ ਆਏ ਨੇ, ਉਹਨਾਂ ਨੂੰ ਤੁਸੀਂ ਕਿਵੇਂ ਕਵਰ ਕਰ ਸਕਦੇ ਹੋ? ਸੋ ਆਪਾਂ ਉਹ ਇਹਦਾ ਡਿਟੇਲਡ ਐਨਾਲਿਸਿਸ ਆਪਾਂ ਪ੍ਰੋਪਰ ਪੇਪਰ ਸੋਲਵ ਕਰਾਂਗੇ ਤੋ ਉਹ ਆਪਾਂ ਕਰਾਂਗੇ ਨੈਕਸਟ ਡੇ, ਯਾਨੀ ਕਿ ਕੱਲ ਕਰਾਂਗੇ।
ਹੂੰ
ਬਟ ਅੱਜ ਆਪਾਂ ਥੋੜਾ ਜਿਹਾ ਓਵਰਵਿਊ ਲੈ ਕੇ ਆ ਰਹੇ ਹਾਂ ਕਿ ਪੇਪਰ ਕਿੱਦਾਂ ਦਾ ਰਿਹਾ ਸੀ, ਤਾਂ ਜੋ ਸਟੂਡੈਂਟਸ ਨੂੰ ਵੀ ਇਹ ਚੀਜ਼ ਪਤਾ ਲੱਗ ਜੇ ਕਿ ਅਸੀਂ ਅੱਗੇ ਪੰਜਾਬ ਪੀਸੀਐਸ ਦੀ ਤਿਆਰੀ ਕਰ ਰਹੇ ਹਾਂ ਤਾਂ ਸਾਡੇ ਲਈ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈਗਾ ਏ। ਕਿਉਂ ਨੇਹਾ ਮੈਮ, ਮੈਥਸ ਦੀ ਅਗਰ ਅਸੀਂ ਗੱਲ ਕਰੀਏ
ਹੂੰ ਤਾਂ ਮੈਥ ਬਾਰੇ ਮੈਡਮ ਦੱਸਣਗੇ ਵੀ ਕਿਸ ਤਰ੍ਹਾਂ ਲੈਵਲ ਸੀ।
ਤਾਂ ਮੈਥ ਦੀ ਜੇ ਆਪਾਂ ਗੱਲ ਕਰਦੇ ਹਾਂ ਕਿ ਜੋ ਮਤਲਬ ਸਿਲੇਬਸ ਸੀਗਾ, ਸਿਲੇਬਸ ਦੇ ਵਿੱਚੋਂ ਹੀ ਦੇਖਣ ਨੂੰ ਮਿਲਿਆ ਆ, ਹਨਾ, ਕਿ ਆਊਟ ਆਫ ਸਿਲੇਬਸ ਕੁਛ ਨਹੀਂ ਸੀ। ਇੱਕ ਬੱਚੇ ਦੇ ਪੇਪਰ ਦੇ ਨਾਲ ਨਾਲ ਨਾ ਇੱਕ ਟੀਚਰ ਦਾ ਵੀ ਪੇਪਰ ਹੁੰਦਾ ਨਾ ਇਹਦੇ ਵਿੱਚ।
ਹੁੰਦਾ ਜੀ, ਡੈਫੀਨਿਟਲੀ ਹੁੰਦਾ।
ਸੋ ਕੱਲ ਸ਼ਾਮ ਤੱਕ ਸਾਨੂੰ ਵੀ ਸੀਗਾ ਕਿ ਸਿਲੇਬਸ 'ਚੋਂ ਹੀ ਆਇਆ ਹੋਊਗਾ, ਜੋ ਮਤਲਬ ਜੋ ਚੀਜ਼ਾਂ ਅਸੀਂ ਹੁਣ ਕਰਵਾ ਰਹੇ ਹਾਂ, ਕਿਆ ਉਹੀ ਚੀਜ਼ਾਂ ਦੇਖਣ ਨੂੰ ਮਿਲੀਆਂ ਆ, ਕੁਛ ਬਾਹਰ ਤੋਂ ਬਾਹਰ ਤੋਂ ਤਾਂ ਨਹੀਂ ਆ ਗਿਆ, ਹਨਾ, ਕਿ ਲੈਵਲ ਕਿੱਦਾਂ ਦਾ ਦੇਖਣ ਨੂੰ ਮਿਲਿਆ ਆ।
ਹੂੰ
ਸੋ ਨੋ ਡਾਊਟ ਯੂਪੀਐਸਸੀ ਦਾ ਜਿਹੜਾ ਸੀ ਸੈਟ ਦਾ ਪੇਪਰ ਦੇਖਣ ਨੂੰ ਮਿਲਿਆ, ਬਹੁਤ ਅੱਛੇ ਲੈਵਲ ਦਾ ਪੇਪਰ ਦੇਖਣ ਨੂੰ ਮਿਲਿਆ ਆ। ਸੋ ਹੁਣ ਜਿਹੜੇ ਵੀ ਬੱਚੇ ਅੱਗੇ ਪੀਸੀਐਸ ਦੀ, ਪੰਜਾਬ ਪੀਸੀਐਸ ਦੀ ਪ੍ਰੈਪਰੇਸ਼ਨ ਕਰ ਰਹੇ ਆ, ਉਹਨਾਂ ਨੂੰ ਬਹੁਤ ਸਾਰੇ ਇੱਥੋਂ ਆਈਡੀਆਜ਼ ਦੇਖਣ ਨੂੰ ਮਿਲਣਗੇ। ਸੋ ਇਹ ਦਿਮਾਗ ਦੇ ਵਿੱਚ ਨਾ ਲੈ ਕੇ ਚੱਲਿਓ ਕਿ ਇਹ ਤਾਂ ਕੁਆਲੀਫਾਈਂਗ ਹੀ ਆ, ਕੋਈ ਨਾ ਹੋ ਜਾਏਗਾ। ਸੋ ਬਹੁਤ ਸਾਰਿਆਂ ਦਾ ਪੇਪਰ ਵਨ ਕਲੀਅਰ ਹੋ ਜਾਂਦਾ, ਪਰ ਉਹ ਪੇਪਰ ਟੂ ਚੋਂ ਰਹਿ ਜਾਂਦੇ ਆ।
ਰਹਿ ਜਾਂਦੇ।
ਬਹੁਤ ਸਾਰੇ ਕੇਸਿਸ ਆਪਾਂ ਦੇਖਿਆ, ਲਾਈਵ ਐਗਜ਼ਾਮਪਲਸ ਦੇਖੀਆਂ ਆ, ਹਨਾ।
ਕਈ ਜਣੇ ਤਾਂ ਸੀਸੈਟ ਚੋਂ ਵੀ ਕਹਿੰਦੇ ਵੀ ਸਾਡਾ ਹੋਣਾ ਨਹੀਂ, ਕਈ ਜਣੇ ਵੀ ਡਰਦੇ ਆ।
ਸੋ ਹਾਂ, ਰਹਿ ਰਹਿ ਜਾਂਦਾ ਆ। ਸੋ ਜੇ ਤੇਤੀ ਪਰਸੈਂਟ ਨੰਬਰ ਆਪਾਂ ਲੈਣੇ, ਮਤਲਬ ਛਿਆਹਠ ਸਤਾਹਠ ਨੰਬਰ ਵੀ ਤਾਂ ਲੈਣੇ ਹੀ ਆ ਉਹ ਕਿਤੋਂ ਨਾ ਕਿਤੋਂ, ਉਹਦੇ ਲਈ ਵੀ ਤਾਂ ਪੜ੍ਹਨਾ ਹੀ ਪਵੇਗਾ, ਹੈ ਨਾ।
ਹੂੰ
ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਅੱਜ ਆਪਾਂ ਡਿਟੇਲ ਦੇ ਵਿੱਚ ਕਰਾਂਗੇ, ਠੀਕ ਹੈ। ਸੋ ਮੈਂ ਮੈਥ ਦਾ ਬਾਰੇ ਥੋੜ੍ਹਾ ਜਿਹਾ ਦੱਸੂੰਗੀ ਕਿਹੜੇ ਕਿਹੜੇ ਚੈਪਟਰ ਦੀ ਜ਼ਿਆਦਾ ਵੇਟੇਜ ਰਹੀ ਆ, ਜਾਂ ਰੀਜ਼ਨਿੰਗ ਵਾਲੇ ਸਰ ਰੀਜ਼ਨਿੰਗ ਦਾ ਦੱਸਣਗੇ।
ਹਾਂ,
ਬਾਕੀ ਸੈਪਰੇਟ ਐਨਾਲਿਸਿਸ ਉਹ ਆਪਾਂ ਕੱਲ੍ਹ ਤੱਕ, ਹਾਂ, ਉਹ ਸੈਪਰੇਟ ਇੰਗਲਿਸ਼ ਦਾ ਅਲੱਗ ਹੋ ਜਾਏਗਾ, ਮੈਥ ਰੀਜ਼ਨਿੰਗ ਦਾ ਅਲੱਗ-ਅਲੱਗ ਹੋ ਜਾਏਗਾ।
ਉਹ ਸੈਪਰੇਟ ਸੈਪਰੇਟ ਕਰਾਂਗੇ। ਜਿਵੇਂ ਮੈਂ ਗੱਲ ਕਰਦਾ ਮੈਥ ਦੀ, ਤਿੰਨੋਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲੀਆਂ। ਜਿਵੇਂ ਪੇਪਰ ਤੁਹਾਡੇ ਸਾਹਮਣੇ ਹੈ ਵੈਸੇ, ਆ ਵੇਖੋ, ਇੰਗਲਿਸ਼ ਪੈਸੇਜ ਆ ਗਿਆ ਸਭ ਤੋਂ ਪਹਿਲਾਂ। ਤਾਂ ਮੈਡਮ, ਪੈਸੇਜ ਬਾਰੇ ਥੋੜਾ ਦੱਸੋ ਵੀ ਕਿਸ ਕਿਸ ਟਾਈਪ ਦੇ ਮਤਲਬ ਕੁਐਸਚਨਸ ਤੇ ਕਵਰ ਅਪ ਕੀਤਾ, ਕਿਹੜੇ ਟੌਪਿਕ ਪਿਕ ਕੀਤੇ ਹੈਗੇ, ਉਹ ਸਾਰੀਆਂ ਗੱਲਾਂ ਕਰਦੇ ਹਾਂ।
ਸੋ ਹਾਂਜੀ, ਸੋ ਇਹ ਹੈ ਨਾ, ਜਿੱਦਾਂ ਅਸੀਂ ਪੈਸੇਜ ਦੀ ਗੱਲ ਕਰੀਏ ਤਾਂ ਪੈਸੇਜ ਦੇ ਵਿੱਚੋਂ ਕੁਝ ਸਾਡੇ ਕੋਲ ਨਾ ਬੇਸਿਕ ਕੁਐਸਚਨਸ ਹੁੰਦੇ ਆ ਔਰ ਕੁਝ ਕੁਐਸਚਨ ਜਿਹੜੇ ਸਾਡੇ ਕੋਲ ਹੁੰਦੇ ਆ, ਉਹ ਵਾਲੇ ਕੁਐਸਚਨ ਹੁੰਦੇ ਆ ਕਿ ਇਸ ਪੈਸੇਜ ਦੇ ਵਿੱਚ ਕੁਝ ਅਜ਼ੰਪਸ਼ਨਸ ਬਣਾਈਆਂ ਜਾਂਦੀਆਂ ਨੇ, ਉਹਨਾਂ ਅਜ਼ੰਪਸ਼ਨਸ ਤੋਂ ਤੁਸੀਂ ਦੱਸਣਾ ਕਿ ਕਿਹੜਾ ਆਪਸ਼ਨ ਸਾਡਾ ਕਿਹੜੀ ਅਜ਼ੰਪਸ਼ਨ ਵਾਲਾ ਸਹੀ ਰਹੇਗਾ। ਜਿੱਦਾਂ ਅਗਰ ਅਸੀਂ ਗੱਲ ਕਰੀਏ, ਇਹ ਸਾਡਾ ਬਾਇਓਡਾਇਵਰਸਿਟੀ ਵਾਲਾ ਪੈਸੇਜ ਸੀਗਾ, ਇਹਦੇ ਸਾਡੇ ਤੋਂ ਕੁਐਸਚਨ ਪੁੱਛੇ ਗਏ ਨੇ ਕਿ ਇਹਦੇ ਵਿੱਚੋਂ ਆਥਰ ਨੇ ਕੀ ਮੈਸੇਜ ਆ ਜਿਹੜਾ ਉਹ ਕਨਵੇ ਕੀਤਾ ਗਿਆ। ਸੋ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿਸੇ ਚੀਜ਼ ਦਾ ਸੈਂਟਰਲ ਆਈਡੀਆ ਹੀ ਹੋ ਗਿਆ ਕਿ ਆਥਰ ਉਸ ਚੀਜ਼ ਦਾ ਕਨਕਲੂਡਡ ਪਾਰਟ ਕਹਿਣਾ ਕੀ ਚਾਹੁੰਦੇ ਆ। ਸੋ ਐਦਾਂ ਅਸੀਂ ਗੱਲ ਕਰੀਏ ਤਾਂ ਅਗਰ ਅਸੀਂ ਸੈਕਿੰਡ ਕੁਐਸਚਨ ਦੀ ਗੱਲ ਕਰ ਰਹੇ ਹਾਂ, ਸੋ ਸੈਕਿੰਡ ਕੁਐਸਚਨ ਦੇ ਵਿੱਚ ਵੀ ਸਾਨੂੰ ਕੁਝ ਅਜ਼ੰਪਸ਼ਨ ਬੇਸਡ ਕੁਐਸਚਨਸ ਹੈਗੇ ਆ ਕਿ ਹਾਂ, ਕੀ ਇਹ ਆਥਰ ਇਹ ਅਜ਼ੰਪਸ਼ਨ ਲੈ ਕੇ ਚੱਲ ਰਹੇ ਨੇ। ਸੋ ਦੋ ਅਜ਼ੰਪਸ਼ਨਸ ਦਿੱਤੀਆਂ ਹੁੰਦੀਆਂ ਨੇ, ਉਹਦੇ ਚੋਂ ਸਾਨੂੰ ਦੱਸਣਾ ਕਿ ਕਿਹੜੀ ਅਜ਼ੰਪਸ਼ਨ ਹੈ ਜਿਹੜੀ ਉਹ ਵੈਲਿਡ ਹੈਗੀ ਆ ਜਾਂ ਫਿਰ ਨਹੀਂ ਹੈਗੀ। ਸੋ ਜ਼ਿਆਦਾਤਰ ਅਗਰ ਮੈਂ ਕੁਐਸਚਨ ਦੀ ਗੱਲ ਕਰਾਂ ਤਾਂ ਜ਼ਿਆਦਾਤਰ ਜਿਹੜੇ ਕੁਐਸਚਨਸ ਹੈਗੇ ਨੇ, ਉਹ ਸਾਨੂੰ ਇਦਾਂ ਦੇ ਹੀ ਪੈਸੇਜ ਦੇ ਵਿੱਚੋਂ ਦੇਖਣ ਨੂੰ ਮਿਲੇ ਗਏ ਨੇ।
ਸੋ ਕੁੱਲ ਮਿਲਾ ਕੇ ਤੀਹ ਕੁਐਸਚਨਸ ਹੈਗੇ ਨੇ ਤੇ ਹਰ ਇੱਕ ਪੈਸੇਜ ਦੇ ਵਿੱਚ ਤਕਰੀਬਨ ਸਾਡੇ ਕੋਲ ਦੋ ਦੋ ਕੁਐਸਚਨ ਹੀ ਪੁੱਟ ਕੀਤੇ ਗਏ ਨੇ। ਐਂਡ ਇਹ ਪ੍ਰੋਪਰ ਪੈਸੇਜ ਨੇ ਜਿਹੜੇ ਆਪਾਂ ਇੱਕ ਅਲੱਗ ਤੋਂ ਸੈਸ਼ਨ ਦੇ ਵਿੱਚ ਡਿਸਕਸ ਕਰਾਂਗੇ, ਕਿਉਂਕਿ ਪੈਸੇਜ ਨੂੰ ਪੜ੍ਹਨ ਤੇ ਪੜ੍ਹਾਉਣ ਦੇ ਵਿੱਚ ਕਾਫੀ ਜ਼ਿਆਦਾ ਟਾਈਮ ਲੱਗਦਾ ਹੈਗਾ। ਸੋ ਕੱਲ੍ਹ ਇੱਕ ਟਾਈਮ ਤੇ ਤੁਹਾਨੂੰ ਸੈਸ਼ਨ ਰੱਖਿਆ ਜਾਊਗਾ ਜਿਹਦੇ ਵਿੱਚ ਇਹ ਕੰਪਲੀਟ ਪਾਰਟ ਹੈ ਜਿਹੜਾ ਮੈਂ ਖੁਦ ਸੋਲਵ ਕਰਵਾਉਂਗੀ। ਸੋ ਅਗਲਾ ਅਗਰ ਅਸੀਂ ਗੱਲ ਕਰੀਏ, ਚੈਲੰਜਸ ਬੇਸ ਤੇ ਹੈਗਾ। ਇੱਥੇ ਵੀ ਆਥਰ ਨੇ ਪੁੱਛਿਆ ਕਿ ਤੁਸੀਂ ਕੀ ਇਨਫਰ ਕਰ ਰਹੇ ਹੋ ਜਾਂ ਫਿਰ ਲੌਜੀਕਲ ਤੇ ਰੈਸ਼ਨਲ ਜਿਹੜਾ ਮੈਸੇਜ ਹੈ, ਆਥਰ ਦੇ ਦੁਆਰਾ ਕੀ ਮੈਸੇਜ ਹੈ ਜਿਹੜਾ ਕਨਵੇ ਕੀਤਾ ਗਿਆ ਹੈ। ਸੋ ਕੁੱਲ ਮਿਲਾ ਕੇ ਅਗਰ ਮੈਂ ਇੰਗਲਿਸ਼ ਦੀ ਗੱਲ ਕਰਾਂ ਤਾਂ ਇੰਗਲਿਸ਼ ਦਾ ਪੈਟਰਨ ਮੈਂ ਨਹੀਂ ਕਹਿ ਸਕਦੀ ਕਾਫੀ ਜ਼ਿਆਦਾ ਸੌਖਾ ਹੈ ਜਾਂ ਮੈਂ ਨਹੀਂ ਕਹਿ ਸਕਦੀ ਕਾਫੀ ਜ਼ਿਆਦਾ ਔਖਾ ਹੈ। ਜਿਹੜੇ ਸਟੂਡੈਂਟਸ ਦੀ ਰੀਡਿੰਗ ਹੈਬਿਟ ਹੈ ਸਟਰੋਂਗ ਹੋਏਗੀ, ਰੀਡਿੰਗ ਹੈਬਿਟ ਬਣੇ ਹੋਏਗੀ ਹੋਏਗੀ ਸੋ ਉਹਨੂੰ ਤਾਂ ਇਸ ਚੀਜ਼ ਦਾ ਫਾਇਦਾ ਹੋਊਗਾ ਕਿ ਉਹ ਕਨਕਲੂਡ ਕਰ ਸਕਦਾ, ਕਿਉਂਕਿ ਜ਼ਿਆਦਾਤਰ ਮੈਂ ਅਗਰ ਇਹ ਕਹੂੰਗੀ ਰੀਜ਼ਨਿੰਗ ਬੇਸ ਚੀਜ਼ ਆ ਗਈ ਕਿ ਆਥਰ ਸਾਨੂੰ ਕੀ ਕਹਿ ਰਿਹਾ, ਅਸੀਂ ਉਸ ਚੀਜ਼ ਤੋਂ ਦਿਮਾਗ ਲਗਾਉਣਾ ਕਿ ਇਹ ਸਹੀ ਕਿਹਾ, ਇਸ ਆਪਸ਼ਨ ਦੇ ਵਿੱਚ ਕਿਹੜੀ ਗਲਤੀ ਹੈਗੀ ਆ। ਸੋ ਤਕਰੀਬਨ ਜਿਹੜੇ ਜਿੰਨੇ ਵੀ ਪੈਸੇਜ ਆਏ ਹੈਗੇ ਨੇ, ਉਹ ਆਪਣੇ ਕਰੰਟ ਟੌਪਿਕਸ ਦੇ ਵਿੱਚੋਂ ਹੀ ਤਕਰੀਬਨ ਹੈਗੇ ਨੇ। ਸੋ ਹਰ ਇੱਕ ਪੈਸੇਜ ਦੇ ਹੀ ਸਾਡੇ ਕੋਲ ਇੱਕ ਤੋਂ ਲੈ ਕੇ ਦੋ ਕੁਐਸਚਨ ਹੈਗੇ ਆ। ਸੋ ਇਹ ਡਿਟੇਲਡ ਐਨਾਲਿਸਿਸ ਆਪਾਂ ਕੱਲ ਵਾਲੀ ਉਹਦੇ ਚ ਕਰਾਂਗੇ। ਸੋ ਹੁਣ ਥੋੜਾ ਜਿਹਾ ਤੁਹਾਨੂੰ ਰੀਜ਼ਨਿੰਗ ਦਾ ਸਰ ਦੱਸਣਗੇ।
ਤਾਂ ਰੀਜ਼ਨਿੰਗ ਜਦੋਂ ਮੈਂ ਸਟਾਰਟ ਕੀਤੀ ਸੀ, ਜਦੋਂ ਇਹ ਵਾਲੇ ਚੈਨਲ ਤੇ, ਤੁਹਾਨੂੰ ਮੈਂ ਇੱਕ ਗੱਲ ਇਹ ਗੱਲ ਕਹੀ ਸੀ ਵੀ ਰੀਜ਼ਨਿੰਗ ਕਦੇ ਟਿਪੀਕਲ ਨਹੀਂ ਹੁੰਦੀ ਗੀ। ਲੈਵਲ ਹੁੰਦਾ, ਤਿੰਨ ਤਰ੍ਹਾਂ ਦੇ ਲੈਵਲ ਹੁੰਦੇ, easy, easy to moderate, moderate ਤੋਂ ਹਾਈ। ਤੇ ਮੈਂ ਗੱਲ ਕਰਾਂਗਾ, ਜਿਵੇਂ ਮੈਂ ਪੇਪਰ ਵੇਖਿਆ ਤਾਂ ਮੈਨੂੰ ਸੱਚੀ ਰੀਅਲੀ ਮੈਨੂੰ ਫੀਲ ਸੀ ਵੀ ਚਲੋ ਮੋਡਰੇਟ ਟੂ ਹਾਈ ਜਾਊਗਾ, ਲੇਕਿਨ ਮੋਡਰੇਟ ਟੂ ਹਾਈ ਨਹੀਂ, ਈਜੀ ਵਰਗਾ ਹੀ ਰਹਿ ਗਿਆ। ਤਾਂ ਕਿਤੇ ਨਾ ਕਿਤੇ ਐ ਜਿਹੇ ਕੁਐਸਚਨਸ ਦੇਖਣ ਨੂੰ ਮਿਲੇ। ਹਮੇਸ਼ਾ ਮੈਂ ਜਦੋਂ ਵੀ ਕਲਾਸ ਸਟਾਰਟ ਕਰਦਾ ਸੀਗਾ, ਉਦੋਂ ਮੈਂ ਇਹ ਗੱਲ ਕਹਿੰਦਾ ਸੀ, ਪੇਡ ਵਿੱਚ ਬਹੁਤ ਵਧੀਆ ਤਰੀਕੇ ਨਾਲ ਆਪਣਾ ਸਿਲੇਬਸ ਕਵਰ ਅਪ ਕੀਤਾ। ਮੈਂ ਹਮੇਸ਼ਾ ਕਹਿੰਦਾ ਸੀਗਾ ਵੀ ਨੰਬਰ ਸੀਰੀਜ਼ ਦੋ ਕੁਐਸਚਨ ਹੋਣੇ ਹੀ ਹੋਣੇ ਆ, ਫੈਕਟ ਹੈ, ਉਹ ਹਰ ਪੇਪਰਾਂ 'ਚ ਆਉਂਦੇ। ਜਿੱਥੇ ਲਿਖਿਆ ਆ ਜਾਏ ਨਾ ਰੀਜ਼ਨਿੰਗ, ਮੈਂਟਲ ਐਬਿਲਿਟੀ ਲਿਖਿਆ ਆ ਜਾਵੇ, ਇਹਦਾ ਮਤਲਬ ਨੰਬਰ ਸੀਰੀਜ਼ ਨੇ ਆਉਣਾ ਹੀ ਹੋਣਾ, ਤੇ ਉਹ ਦੇਖਣ ਨੂੰ ਮਿਲੀ ਹੈ। ਮੈਂ ਗੱਲ ਕਹਿੰਦਾ ਸੀ ਕੈਲੰਡਰ ਦੀ, ਤਾਂ ਕੈਲੰਡਰ ਦੇਖਣ ਨੂੰ ਮਿਲਿਆ ਹੈ ਇਹਦੇ ਵਿੱਚ। ਮੈਂ ਗੱਲ ਕਰਦਾ ਸੀ ਡਾਇਰੈਕਸ਼ਨ ਦੇ, ਡਾਇਰੈਕਸ਼ਨ ਦੀ ਕੋ ਕਾਫੀ ਅੱਛੀ ਅੱਛੀ ਸ਼ਾਰਟ ਟ੍ਰਿਕਸ ਕਰਾਈ ਹੋਈ ਹੈ। ਡਾਇਰੈਕਸ਼ਨ ਦੇ ਕੁਐਸਚਨ ਵੀ ਦੇਖਣ ਨੂੰ ਇਹਦੇ ਵਿੱਚ ਆਪਾਂ ਨੂੰ ਮਿਲੇ ਹੈਗੇ ਆ ਔਰ ਇੰਨੇ ਈਜ਼ੀ ਵੇ ਨਾਲ ਮਿਲੇ ਹਨ। ਕੋਈ ਸੌਖੀ, ਮਤਲਬ ਐਂ ਲਾ ਕੇ ਚਲੋ ਵੀ ਕੋਈ ਇਹ ਨਾ ਤਾਂ ਉਹਦੇ ਟਾਈਮਿੰਗ ਕੰਜ਼ਿਊਮਿੰਗ ਹੋ ਰਿਹਾ। ਇੱਕ ਸਭ ਤੋਂ ਬੜੀ ਪੋਜ਼ਿਟਿਵਿਟੀ ਆ ਰਹੀ ਵੀ ਆਪਣੇ ਵੀਹ ਨੰਬਰ ਪੱਕੇ ਹੈ, ਜੇ ਆਪਾਂ ਸਹੀ ਤਰੀਕੇ ਨਾਲ ਤਿਆਰੀ ਕੀਤੀ ਹੋਵੇ ਤਾਂ। ਹਾਂ, ਸਿਲੀ ਮਿਸਟੇਕ ਜੇ ਤੁਹਾਡੇ ਤੋਂ ਹੋ ਜਾਂਦੀ, ਉਹਦਾ ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਜਦੋਂ ਉੱਥੇ ਪੇਪਰ 'ਚ ਬੈਠੇ ਹੁੰਦੇ ਆ ਉਦੋਂ ਦਿਮਾਗ ਵਿੱਚ ਪ੍ਰੈਸ਼ਰ ਹੁੰਦਾ ਹੈ, ਸੌਖੀਆਂ ਚੀਜ਼ਾਂ ਵੀ ਔਖੀਆਂ ਲੱਗਣੀਆਂ ਸਟਾਰਟ ਹੋ ਜਾਂਦੀਆਂ ਔਰ ਦਿਮਾਗ ਕਹਿੰਦਾ ਵੀ ਆਹ ਕੀ ਹੋ ਗਿਆ। ਮਤਲਬ ਸੌਖੀ ਚੀਜ਼ ਸਾਹਮਣੇ ਹੋਣੀ ਨਹੀਂ ਹੁੰਦੀਗੀ ਔਰ ਜਿਵੇਂ ਪੇਪਰ ਤੋਂ ਬਾਹਰ ਆਣੇ, ਕਹਿੰਦਾ ਬਸ ਆਹੀ ਪੁੱਛਿਆ ਸੀ। ਇਹਨੂੰ ਬੋਲਦੇ ਹੈ ਰੀਜ਼ਨਿੰਗ। ਰੀਅਲੀ ਇਹ ਇਫੈਕਟ ਹੈਗਾ, ਰੀਅਲੀ ਇਫੈਕਟ ਹੈਗਾ। ਦਿਮਾਗ ਤੇ ਪ੍ਰੈਸ਼ਰ ਹੁੰਦਾ, ਮੈਂ ਕੁਆਲੀਫਾਈ ਕਰੂੰਗਾ ਕਿ ਨਹੀਂ ਹੋ ਪਾਊਂਗਾ। ਤਾਂ ਜਿਵੇਂ ਤੁਹਾਨੂੰ ਮੈਂ ਕੁਐਸਚਨ ਹੀ ਦਿਖਾ ਦੇਣਾ, ਲਓ ਹੁਣੇ ਹੁਣੇ ਕੁਐਸਚਨ ਗਿਆ ਸੀਗਾ, ਆਹ ਵੇਖੋ, ਸਿੰਪਲ ਜਿਹਾ ਕੁਐਸਚਨ ਕੀ ਸੀਗਾ? ਸਕੁਅਰ ਕਿਊਬ ਸੀਗਾ, ਆ ਸਕੁਅਰ ਕਿਊਬ ਸੀਗਾ। ਇੱਕ ਸੈਕਿੰਡ, ਮੈਂ ਥੋੜਾ ਜਿਹਾ ਬ੍ਰਾਈਟਨੈਸ ਨੂੰ ਘੱਟ ਕਰ ਦੇਣਾ ਜਿਹਦੇ ਨਾਲ ਤੁਹਾਨੂੰ ਪ੍ਰੋਪਰ ਦਿਖੇ। ਚੈੱਕ ਕਰਨਾ, ਓਕੇ।
ਦਿਖ ਰਿਹਾ ਕੁਐਸਚਨ ਥੋੜੇ ਜਿਹੇ? ਸ਼ਾਇਦ ਦਿਖ ਰਹੇ ਹੋਣੇ। ਤਾਂ ਦੇਖੋ, ਆਹ ਸਿੰਪਲ ਜਿਹਾ ਸੀਗਾ, ਇਕੁਏਸ਼ਨਸ ਵਾਲਾ ਸੀਗਾ, ਜਿਹਦੇ ਚ ਸਕੁਅਰ ਕਿਊਬ ਹੀ ਕੰਮ ਆਏ ਸੀਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਮੈਂ ਗੱਲ ਕਰੂੰਗਾ, ਇੱਕ ਦੋ ਕੁਐਸਚਨ ਹੋਰ ਸੀਗੇ ਇਹਦੇ ਵਿੱਚ, ਤੁਹਾਨੂੰ ਮੈਂ ਦਿਖਾਣਾ ਹੈ। ਕੈਲੰਡਰ ਵਾਲੇ ਕੁਐਸਚਨ ਸੀ ਇਹਦੇ ਵਿੱਚੋਂ। ਕੈਲੰਡਰ ਨੋਰਮਲ ਜਾਂ ਇੱਕ ਕਾਮਨ ਸੈਂਸ ਵਾਲਾ ਕੁਐਸਚਨ ਪੁੱਟ ਕੀਤਾ ਸੀ ਜਮਾ ਕੁਐਸਚਨ। ਦੇਖੋ, ਜਨਵਰੀ, ਫਰਵਰੀ, ਦਸੰਬਰ, ਅਕਤੂਬਰ, ਇੱਕ ਸੀਕੁਐਂਸ ਚੈੱਕ ਕਰਨਾ ਸੀਗਾ, ਜਿਹਦੇ ਤੁਹਾਨੂੰ ਬੇਸਿਕ ਨੌਲੇਜ ਹੋਣਾ ਚਾਹੀਦਾ, ਬੇਸਿਕ ਨੌਲੇਜ ਜਮਾਂ ਹੀ। ਉਸ ਤੋਂ ਬਾਅਦ ਮੈਂ ਗੱਲ ਕਰੂੰਗਾ, ਮਤਲਬ ਮੈਂ ਇਹਦਾ ਹੈਰਾਨ ਸੀਗਾ ਵੀ ਵੀ ਪੇਪਰ ਵਿੱਚ ਆਹ ਕੁਛ ਹੀ ਆ ਰਿਹਾ ਬਸ। ਤਾਂ ਤੁਸੀਂ ਬਹੁਤ ਪੋਜ਼ਿਟਿਵ ਹੋਣਾ ਚਾਹੀਏ। मैडम, इसको थोड़ा सा ब्राइटनेस को डार्कन करना, ਪੇਪਰ ਦਿਖ ਜਾਏ। ਤੋ ਆਹ ਵੇਖੋ, ਇਹਦੇ ਵਿੱਚੋਂ ਹੋਰ ਕੁਐਸਚਨ ਦਿਖਾਣਾ ਤੁਹਾਨੂੰ ਮੈਂ। ਰੀਜ਼ਨਿੰਗ ਦੇ ਵੀਹ ਕੁਐਸਚਨ ਸੀਗੇ, ਡੈਫੀਨਿਟਲੀ ਵੀਹ ਕੁਐਸਚਨ ਸੀਗੇ ਇਹਦੇ ਵਿੱਚ ਦੇਖਣ ਨੂੰ ਮਿਲੇ ਆਪਾਂ ਨੂੰ। ਉਹ ਸਾਰੇ ਮੈਂ ਇੱਕ ਇੱਕ ਕੁਐਸਚਨ ਕਰਾਉਂਗਾ ਔਰ ਉਹਦੇ ਵਿੱਚ ਮੈਥਡ ਦੱਸੂਗਾ ਵੀ ਕਿਸ ਤਰੀਕੇ ਨਾਲ ਆਪਾਂ ਕਵਰ ਅਪ ਕਰਨੇ ਆ। ਆ ਸਾਰਾ ਪੇਪਰ ਤੁਹਾਡੇ ਸਾਹਮਣੇ ਹੈ, ਨੈਚੁਰਲ ਨੰਬਰ ਵਗੈਰਾ ਸਾਰੇ ਐਸੇ। ਆ ਦੇਖੋ, ਇਹ ਬਹੁਤ ਅੱਛਾ ਕੁਐਸਚਨ ਸੀਗਾ, ਇੱਕ ਪ੍ਰਾਈਮ ਨੰਬਰ ਬੇਸ ਸੀਗਾ। ਪ੍ਰਾਈਮ ਨੰਬਰ ਬਾਰੇ ਬਹੁਤ ਕੁਝ ਦੱਸਿਆ ਹੋਇਆ ਤੁਹਾਨੂੰ, ਪ੍ਰਾਈਮ ਨੰਬਰ ਦੇ ਬੇਸ ਤੇ ਕੁਐਸਚਨ ਆਇਆ ਸੀਗਾ। ਬਹੁਤ ਅੱਛਾ ਕੁਐਸਚਨ ਸੀ, ਮਤਲਬ ਮਜ਼ਾ ਆ ਗਿਆ ਪੇਪਰ ਦੇਖ ਕੇ। ਔਰ ਮੈਂ ਚਾਹੁੰਦਾ ਵੀ ਇਹ ਤੁਹਾਡਾ, ਆ ਦੇਖੋ, ਸੀਕੁਐਂਸ ਸੀਕੁਐਂਸ ਸੀਗਾ, ਇਹ ਇੱਕ ਤਰ੍ਹਾਂ ਦਾ ਲੈਟਰ ਸੀਕੁਐਂਸ ਹੁੰਦਾ ਹੈ, A B C D ਹੁੰਦਾ ਹੈ। ਸ਼ੋਰਟ ਟ੍ਰਿਕ ਦੱਸੀ ਹੋਈ ਹੈ, ਵਿਦਿਨ ਅੱਧੇ ਸੈਕਿੰਡ ਤੋਂ ਵੀ ਪਹਿਲਾਂ ਮਤਲਬ ਕੁਐਸਚਨ ਹੋਣ ਵਾਲਾ ਸੀਗਾ ਔਰ ਪੋਜ਼ਿਟਿਵ ਸਭ ਤੋਂ ਵੱਡੀ ਗੱਲ ਹਨਾ। ਆ ਸਾਰੇ ਕੁਐਸਚਨ ਹੈ, ਮੈਂ ਇੱਕ ਇੱਕ ਕੁਐਸਚਨ ਡਿਸਕਸ ਕਰਨਾ ਮੈਂ ਤੁਹਾਡੇ ਨਾਲ ਪ੍ਰੋਪਰ। ਇੱਕ ਅੱਠ ਤੋਂ ਸੈਸ਼ਨ ਹੋਊਗਾ ਜਿਹਦੇ 'ਚ ਆਪਾਂ ਪ੍ਰੋਪਰ ਡਿਸਕਸ ਕਰਾਂਗੇ, ਠੀਕ ਹੈ। ਹੁਣ ਆਹ ਦੇਖੋ, ਇਹਦੇ ਵਿੱਚ ਕਿਸੇ ਬੋਡਮਾਸ ਰੂਲ ਸੀਗਾ, ਅਕੋਰਡਿੰਗ ਟੂ ਰੀਜ਼ਨਿੰਗ ਪਿਕਅਪ ਕਰਨੇ ਸੀਗੇ ਕੁਐਸਚਨਸ ਨੂੰ। ਤਾਂ ਬਹੁਤ ਹੀ ਸੀਕੁਐਂਸ ਇਹਨਾਂ ਚੋਂ ਚਾਰਾਂ ਸਿਲੈਕਟ ਕਰਨਾ ਸੀ ਵੀ ਕਿਹੜਾ ਸਹੀ ਰਹੂਗਾ ਬੋਡਮਾਸ, ਜਿਹਦੇ ਨਾਲ ਇੱਕ ਵਾਰ ਇਹਦਾ ਆਨਸਰ ਆ ਜਾਵੇ, ਠੀਕ ਹੈ ਨਾ। ਇਹ ਵੀ ਆਪਾਂ ਡਿਸਕਸ ਕਰਾਂਗੇ ਪ੍ਰੋਪਰ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂ ਕੁਐਸਚਨਸ। ਆ ਲਓ ਜੀ, ਇਹ ਰਾਉਂਡ ਵਾਲਾ ਥੋੜਾ ਜਿਹਾ ਕਾਮਨ ਸੈਂਸ ਵੀ ਸੀ, ਐਵਰੇਜ ਦੇ ਵਿੱਚ ਕਿੰਨੇ ਰਾਉਂਡ ਲਾਉਂਦਾ ਹੈ, ਹਨਾ। ਇੱਕ ਤਰ੍ਹਾਂ ਦਾ ਮਿਸਲੀਨੀਅਸ ਕੁਐਸਚਨ ਵੀ ਦੇਖਣ ਨੂੰ ਆਪਾਂ ਨੂੰ ਮਿਲੇ ਹੈ ਪ੍ਰੋਪਰ। ਫਿਰ ਮੈਂ ਗੱਲ ਕਰਾਂਗਾ, ਹਾਂ, ਪ੍ਰੋਬੇਬਿਲਿਟੀ ਵਾਲੇ ਕੁਐਸਚਨ ਵੀ ਹੈਗੇ ਆ, ਪ੍ਰੋਬੇਬਿਲਿਟੀ ਵੀ ਆਪਾਂ ਕਰਾਂਗੇ ਇਹਦੇ ਵਿੱਚ। ਤੇ ਉਹਦੇ ਬਾਅਦ ਮੈਂ ਗੱਲ ਕਰਦਾ ਇਹਦੇ ਵਿੱਚ, ਆ ਦੇਖੋ, ਹੈ ਕੁਝ ਵੀ ਨਹੀਂ, ਸਿੰਪਲ ਟੌਪਿਕ ਚੋਂ ਕੁਐਸਚਨ ਪੁੱਟ ਕਰਕੇ ਉਹਨੂੰ ਮਿਕਸ ਅਪ ਕਰਕੇ ਉਹਦੇ ਚ ਸਟੇਟਮੈਂਟ ਪੁੱਛੀ ਜਾਂਦੀ ਸੀ, ਇਹ ਚੀਜ਼ ਐਪਲੀਕੇਬਲ ਹੋਊਗੀ ਕਿ ਨਹੀਂ ਹੋਊਗੀ। ਮਤਲਬ ਐਂ ਲਾ ਕੇ ਚੱਲੋ, ਜੇ ਆਪਾਂ ਪੇਪਰ ਦੇ ਸਿਸਟਮ ਨੂੰ ਵੇਖਿਆ ਜਾਵੇ ਤਾਂ ਟੌਪਿਕ ਮੈਂ ਗਿਣਾ ਦੇਣਾ, ਆਪਦੇ ਟੌਪਿਕ ਤੇ ਪਕੜ ਕਰ ਲਿਆ ਕਰੋ। Number series, coding decoding, blood relation. Blood relation ਤੇ ਦੋ ਕੁਐਸਚਨ ਆਏ ਸੀਗੇ ਇਹਦੇ ਵਿੱਚ। ਬਲੱਡ ਰਿਲੇਸ਼ਨ ਆਲਵੇਜ਼, ਆ ਜਿਹੜੇ ਮੈਂ ਟੌਪਿਕ ਦੇ ਰਿਹਾ ਨਾ, ਇਹ ਭਾਵੇਂ ਤੁਸੀਂ ਪੰਜਾਬ ਦਾ ਕੋਈ ਮਰਜ਼ੀ ਪੇਪਰ ਦੇ ਰਹੇ ਹੋ, ਭਾਵੇਂ ਕੋਈ ਵੀ ਇੰਡੀਆ ਲੈਵਲ ਦਾ ਪੇਪਰ ਦੇ ਰਹੇ ਹੋ, ਇਹਨਾਂ ਵਿੱਚੋਂ ਆਣਾ ਆਣਾ ਹੈ। ਇਹਨਾਂ ਚੋਂ ਫਿਕਸ ਕੁਐਸਚਨ ਆਉਂਦੇ ਆਉਂਦੇ ਆ। ਡਾਇਰੈਕਸ਼ਨ ਚੋਂ ਕੁਐਸਚਨ ਦੇਖਣ ਨੂੰ ਮਿਲਿਆ, ਪ੍ਰਾਈਮ ਨੰਬਰ ਜਿਹੜੇ ਹੁੰਦੇ ਸੀਕੁਐਂਸ ਉਹ ਵੇਖਣ ਨੂੰ ਮਿਲਿਆ, ਲੈਟਰ ਸੀਰੀਜ਼ ਦੇਖਣ ਨੂੰ ਮਿਲੀ, ਸਮਝ ਰਹੇ ਹੋ? ਤਾਂ ਇਸ ਤਰ੍ਹਾਂ ਹੋਰ ਵੀ ਟੌਪਿਕਸ ਹੈਗੇ ਆ। ਆ ਵੇਖੋ, ਹੋਰ ਤੁਹਾਨੂੰ ਮੈਂ ਰਾਉਂਡ ਅਪ ਕਰਾ ਦੇਣਾ ਸਾਰਾ। ਅਨਾਈਦਰ ਕੇਸ ਵਗੈਰਾ ਜਿਹੜੇ ਹੁੰਦੇ ਆ, ਔਰ ਉਹਦੇ ਨਾਲ ਨਾਲ ਇੱਕ ਕੁਐਸਚਨਸ ਹੋਰ ਵੀ ਸੀਗਾ, ਹੋਰ ਦੇਖਦੇ ਆ। ਆ ਦੇਖੋ, ਕੋਡ ਕੋਡਿੰਗ ਕੋਡਿੰਗ ਦੇ ਘੱਟੋ ਘੱਟ ਦੋ ਕੁਐਸਚਨ ਦੇਖਣ ਨੂੰ ਮਿਲੇ ਆ ਔਰ ਇੰਨੇ ਬੇਸਿਕ ਕੁਐਸਚਨ ਸੀ, ਇੰਨੇ ਈਜ਼ੀ ਕੁਐਸਚਨ ਸੀ। ਆ ਦੇਖੋ, ਕੋਡਿੰਗ ਦੇ ਦੋ ਕੁਐਸਚਨ ਸੀਗੇ, ਸਾਹਮਣੇ ਹੈ। ਆ ਸੀ ਨੰਬਰ ਸੀਰੀਜ਼, ਜਿਹਦੇ 'ਚ ਕੋਈ ਜ਼ਿਆਦਾ ਕੋਈ ਲੈਵਲ ਨਹੀਂ ਸੀਗਾ। ਮੈਨੂੰ ਲੱਗਦਾ ਵੀ ਜਿਹੜੇ ਮੇਰੇ ਸਟੂਡੈਂਟ ਮੇਰੇ ਤੋਂ ਆਪਣੇ ਐਕਸਾਈਜ਼ ਇੰਸਪੈਕਟਰ ਦੀ ਤਿਆਰੀ ਕਰ ਰਹੇ ਆ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਕਰ ਕਰ ਲੈਣਗੇ ਸਰ। ਆਹ ਲਓ ਜੀ, ਆਹ ਡਾਇਰੈਕਸ਼ਨ ਸੀ। ਉਹ ਡਾਇਰੈਕਸ਼ਨ 'ਚ ਦੇਖੋ ਕੀ ਚੀਜ਼ ਪੁੱਛੀ ਹੈ। ਹਮੇਸ਼ਾ ਅਸੀਂ ਇਹਦੇ ਵਿੱਚ ਸ਼ਾਰਟਕਟ ਦਾ ਪੁੱਛਦੇ ਹਾਂ, ਇਹ ਕਹਿੰਦਾ ਨਹੀਂ ਨਹੀਂ, ਤੁਸੀਂ ਲੌਂਗ ਹੀ ਆਉਣ ਦਿਓ। ਮਤਲਬ ਬਹੁਤ ਹੀ ਸਿੰਪਲ ਚੀਜ਼ ਪੁੱਛ ਲਈ। ਆ ਲਓ ਜੀ, ਆਹ ਕੋਡਡ ਰਿਟਨ ਟੂ ਕੋਡ, ਤਿੰਨ ਕੁਐਸਚਨ ਦੇਖਣ ਨੂੰ ਮਿਲੇ ਕੋਡਿੰਗ ਡਿਕੋਡਿੰਗ ਦੇ। ਆ ਲਓ ਜੀ, ਆ ਸਾਰਾ ਪੇਪਰ ਤੁਹਾਡਾ ਯੂਪੀਐਸਸੀ ਦਾ ਪੇਪਰ ਹੈ, ਸੀਸੈਟ ਦਾ ਬਈ ਮੰਨਿਆ ਤੰਨਿਆ ਪੇਪਰ ਹੈ ਵੀ ਇੰਡੀਆ ਦੇ ਲੈਵਲ 'ਚ ਆਪਾਂ ਕੋਈ ਵੱਡੀ ਜਗ੍ਹਾ, ਵੱਡੀ ਪੋਸਟ ਤੇ ਆਉਣਾ ਚਾਹੁੰਦੇ ਆ ਨਾ, ਤਾਂ ਉਸ ਉਸ ਦਾ ਇੱਕ ਬੇਸ ਪੇਪਰ ਮੰਨਿਆ ਗਿਆ ਸੀਸੈਟ ਐਂਟਰ ਹੈਗਾ। ਤਾਂ ਉਸੇ ਤਰ੍ਹਾਂ ਮੈਥ ਦੀ ਗੱਲ ਕਰਾਂਗਾ ਮੈਂ, ਤਾਂ ਮੈਡਮ ਮੈਥ ਦੇ ਵਿੱਚ ਕੀ ਕੀ ਲੈਵਲ ਸੀਗਾ?
ਮੈਥਸ ਦਾ ਲੈਵਲ ਆਪਾਂ ਕਹਿ ਸਕਦੇ ਮੋਡਰੇਟ ਟੂ ਹਾਈ ਤਾਂ ਨਹੀਂ ਗਿਆ, ਈਜ਼ੀ ਟੂ ਮੋਡਰੇਟ ਤੱਕ ਜ਼ਰੂਰ ਰਿਹਾ ਆ, ਠੀਕ ਹੈ। ਸੋ ਕਿਹੜੇ ਕਿਹੜੇ ਚੋਂ ਆਪਾਂ ਨੂੰ ਸਵਾਲ ਜਿਹੜੇ ਹੈਗੇ ਆ ਉਹ ਦੇਖਣ ਨੂੰ ਮਿਲੇ ਆ, ਤਾਂ ਉਹ ਡਿਸਕਸ ਕਰਾਂਗੇ ਆਪਾਂ। ਓਵਰਆਲ ਤਕਰੀਬਨ ਨੰਬਰ ਸਿਸਟਮ ਕਾਫੀ ਕਵਰ ਹੋਇਆ। ਜਿੱਦਾਂ ਕਿ ਮੈਂ ਤੁਹਾਨੂੰ ਦੱਸਦੀ ਹੁੰਨੀ ਆ ਕਿ ਨੰਬਰ ਸਿਸਟਮ ਦੇ ਵਿੱਚ ਆਪਾਂ ਡਿਵਿਜ਼ਿਬਿਲਟੀ ਰੂਲ ਕਰਦੇ ਆ, ਰਿਮਾਈਂਡਰ ਥਿਊਰਮ ਕਰਦੇ ਆ, ਠੀਕ ਹੈ, ਐਲਸੀਐਮ ਐਚਸੀਐਫ ਕਰਦੇ ਆ, ਤੇ ਉਹਦੇ ਸਵਾਲ ਜਿਹੜੇ ਹੈਗੇ ਆਪਾਂ ਨੂੰ ਦੇਖਣ ਨੂੰ ਮਿਲੇ ਆ, ਠੀਕ ਹੈ। ਸੋ ਜੇ ਆਪਾਂ ਗੱਲ ਕਰਦੇ ਹਾਂ, ਪਹਿਲਾ ਹੀ ਸਵਾਲ ਤੁਹਾਡੇ ਸਾਹਮਣੇ ਆ ਕਿ natural number n is such that p plus q plus r, ਮਤਲਬ ਕਿੰਨੇ ਉਹਦੇ ਫੈਕਟਰ ਜਿਹੜੇ ਆ ਹੋ ਸਕਦੇ ਆ। ਨੰਬਰ ਸਿਸਟਮ 'ਚੋਂ ਬਹੁਤ ਸਾਰੇ ਸਵਾਲ ਜਿਹੜੇ ਆ ਦੇਖਣ ਨੂੰ ਮਿਲਿਆ। ਨੈਕਸਟ ਆ ਗਿਆ ਪ੍ਰਾਈਮ ਨੰਬਰਸ ਤੇ ਆਪਣੇ ਕੋਲ, ਠੀਕ ਹੈ। ਸੋ ਕੀ ਕੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆਪਣੇ ਕੋਲ, ਨੈਚੁਰਲ ਨੰਬਰ, ਪ੍ਰਾਈਮ ਨੰਬਰਸ। ਉਸ ਤੋਂ ਬਾਅਦ ਆ ਗਿਆ ਕਿ ਐਨ ਨੇ ਇੰਨਾ ਸਕੋਰ ਕੀਤਾ ਆ, ਟੀਮ ਵਾਈ ਨੇ ਉਹਦੇ ਤੋਂ ਦਸ ਪਰਸੈਂਟ ਘੱਟ ਕੀਤਾ, ਮਤਲਬ ਕਿਤੇ ਨਾ ਕਿਤੇ ਪਰਸੈਂਟੇਜ ਦਾ ਸਵਾਲ ਦੇਖਣ ਨੂੰ ਮਿਲਿਆ। ਸੋ ਪਰਸੈਂਟੇਜ ਹੋ ਗਿਆ, ਨੰਬਰ ਸਿਸਟਮ ਹੋ ਗਿਆ, ਟਾਈਮ ਐਂਡ ਵਰਕ ਹੋ ਗਿਆ, ਪਾਈਪਸ ਐਂਡ ਸਿਸਟਰਨ ਚੋਂ ਵੀ ਸਾਨੂੰ ਸਵਾਲ ਇਹਦੇ ਵਿੱਚ ਦੇਖਣ ਨੂੰ ਮਿਲਿਆ ਔਰ ਬਹੁਤ ਹੀ ਸੌਖਾ, ਮਤਲਬ ਟਾਈਮ ਐਂਡ ਵਰਕ ਤੇ ਪਾਈਪਸ ਐਂਡ ਸਿਸਟਰਨ ਦਾ ਸਵਾਲ ਇੰਨਾ ਕੁ ਜ਼ਿਆਦਾ ਸੌਖਾ ਸੀ ਔਰ ਐਜ਼ it is question ਜਿਹੜੇ ਆ ਕਿ ਤੁਹਾਨੂੰ ਕਲਾਸਿਸ ਦੇ ਵਿੱਚ ਕਰਵਾਏ ਹੋਏ ਆ, ਠੀਕ ਹੈ। ਸਟੇਟਮੈਂਟ ਸੇਮ ਨਹੀਂ ਕਹਿ ਸਕਦੀ, ਬਟ ਹਾਂ, ਉਹ ਵਾਲੇ ਪੈਟਰਨ ਦੇ ਵਿੱਚ ਆਪਾਂ ਕਲਾਸਿਸ ਦੇ ਵਿੱਚ ਕੁਐਸਚਨ ਜਿਹੜੇ ਹੈਗੇ ਆ ਕੀਤੇ ਹੋਏ। ਸਕਸੈਸਿਵ ਪਰਸੈਂਟੇਜ ਕੀਤਾ ਹੋਇਆ ਸਭ ਨੇ, ਕੋਈ ਚੀਜ਼ ਇਨਕਰੀਜ਼ ਹੋਈ ਆ, ਫਿਰ ਡਿਕਰੀਜ਼ ਹੋਈ ਆ, then net change ਆਪਾਂ ਨੂੰ ਕੀ ਦੇਖਣ ਨੂੰ ਮਿਲਿਆ। ਇਹਦੇ ਵਿੱਚ ਉਹਨਾਂ ਨੇ ਕੀ ਕਹਿਤਾ ਸੀ? ਇਨਕਰੀਜ਼ ਹੋਇਆ, ਫਿਰ ਡਿਕਰੀਜ਼, ਫਿਰ ਇਨਕਰੀਜ਼, ਫਿਰ ਡਿਕਰੀਜ਼, ਬਸ, ਠੀਕ ਹੈ। ਸੋ ਕਹਿਣ ਦਾ ਮਤਲਬ ਇਹ ਆ ਕਿ ਪਰਸੈਂਟੇਜ ਚੋਂ ਵੀ ਆਪਾਂ ਨੂੰ ਦੋ ਕੁਐਸਚਨ ਜਿਹੜੇ ਹੈਗੇ ਆ ਉਹ ਦੇਖਣ ਨੂੰ ਮਿਲੇ ਆ। ਤੇ ਉਸ ਤੋਂ ਬਾਅਦ ਰਿਮਾਈਂਡਰ ਥਿਊਰਮ ਦਾ ਸਵਾਲ ਕਿ ਐਨ ਨਾਲ ਡਿਵਾਈਡ ਕੀਤਾ ਤਾਂ ਇੱਕ ਰਿਮਾਈਂਡਰ ਆਇਆ, ਪੰਜ, ਛੇ, ਨੌਂ, ਐਦਾਂ ਦਾ ਆਪਣੇ ਕੋਲ ਚਾਰ ਡਿਜਿਟ ਦਾ ਨੰਬਰ ਕਿਹੜਾ ਹੋਏਗਾ, ਠੀਕ ਹੈ। ਸੋ ਰਿਮਾਈਂਡਰ ਦੇ ਰਿਲੇਟਡ ਸਵਾਲ ਆ ਗਿਆ। ਫਿਰ ਉਸ ਤੋਂ ਬਾਅਦ ਆਪਣੇ ਕੋਲ ਸਵਾਲ ਆ ਗਿਆ ਅਗੇਨ ਇਹ ਪਰਸੈਂਟੇਜ ਦਾ ਕਿ ਪਹਿਲੇ ਪ੍ਰਾਈਸ ਇੰਨਾ ਸੀ, ਫਿਰ ਨੈਕਸਟ ਦਸ ਪਰਸੈਂਟ ਵੱਧ ਕੇ ਹੁਣ ਇੰਨਾ ਹੋ ਗਿਆ, ਠੀਕ ਹੈ। ਤਾਂ ਉਹਨੇ ਆਪਣੇ ਖਰਚੇ ਜਿਹੜੇ ਐਜ਼ ਅ ਕਨਸਟੈਂਟ ਰਹਿਣ, ਪ੍ਰਾਈਸ, ਕੰਜ਼ੰਪਸ਼ਨ, ਠੀਕ ਹੈ, ਐਕਸਪੈਂਡੀਚਰ, ਇਹ ਤਿੰਨਾਂ ਦਾ ਰਿਲੇਸ਼ਨ ਕਰਵਾਇਆ ਸੀ ਤੇ ਉਹਦੇ ਰਿਲੇਟਡ ਹੀ ਆਪਾਂ ਨੂੰ ਸਵਾਲ ਜਿਹੜਾ ਹੈ ਦੇਖਣ ਨੂੰ ਮਿਲਿਆ। What is the unit digit? Unit digit ਵੀ ਤੁਹਾਨੂੰ ਪੂਰੀ ਤਰ੍ਹਾਂ ਕਰਵਾਇਆ ਹੋਇਆ ਹੈ ਕਿ ਸਾਰੇ ਨੂੰ ਗੁਣਾ ਕਰਕੇ ਤਾਂ ਆਪਣੇ ਕੋਲ ਇੱਕ ਯੂਨਿਟ ਡਿਜਿਟ, ਮਤਲਬ ਲਾਸਟ ਤੇ ਕੀ ਬਣਦਾ ਹੈ, ਉਹਦੇ ਰਿਲੇਟਡ ਜਿਹੜਾ ਕੁਐਸਚਨ ਦੇਖਣ ਨੂੰ ਮਿਲਿਆ ਹੈ।
ਸੋ ਕਹਿਣ ਦਾ ਮਤਲਬ ਇਹ ਆ ਕਿ ਮੋਡਰੇਟ ਲੈਵਲ ਦਾ ਪੇਪਰ ਹੈ, ਪੇਪਰ ਅੱਛਾ ਆਇਆ ਹੋਇਆ, ਠੀਕ ਹੈ। ਸੋ ਚਾਰ ਤੋਂ ਅੱਠ ਦੇ ਵਿੱਚ x ਦੀ ਵੈਲਿਊ ਲਾਈ ਕਰਦੀ ਆ, ਦੋ ਤੋਂ ਸੱਤ ਦੇ ਵਿੱਚ। ਮੈਕਸਿਮਮ ਤੇ ਮਿਨੀਮਮ ਵੈਲਿਊ ਜਿਹੜੀ ਇਹਦੇ ਚ ਆਪਾਂ ਫਾਈਂਡ, ਮੈਕਸਿਮਮ ਮਤਲਬ ਸਭ ਤੋਂ ਜ਼ਿਆਦਾ, ਮਿਨੀਮਮ ਸਭ ਤੋਂ ਘੱਟ, ਮਤਲਬ ਬਹੁਤ ਹੀ ਸੌਖਾ ਕੁਐਸਚਨ ਸੀ ਇਹ। ਸੋ ਨੈਕਸਟ ਜੇ ਗੱਲ ਕਰੀਏ ਆਪਾਂ ਅੱਗੇ ਹੋਰ ਕਿਹਦੇ ਚੋਂ ਆਇਆ ਹੋਇਆ ਆ। ਸੋ ਹਾਂ, maximum value of n is divisible by, ਹਾਂਜੀ, ਇਹਦੀ ਕੀ n ਦੀ ਮੈਕਸਿਮਮ ਵੈਲਿਊ ਹੋਏਗੀ ਕਿ ਇਹਨੂੰ ਸਾਰੇ ਨੂੰ ਕਰਕੇ ਗੁਣਾ ਕਿ ਪੈਂਤੀ ਦੀ ਪਾਵਰ n ਦੇ ਨਾਲ ਡਿਵੀਜ਼ੀਬਲ ਹੋਏ, ਪੈਂਤੀ ਦੀ ਕੀ ਆਪਾਂ ਪਾਵਰ ਰੱਖੀਏ, ਹਨਾ? ਸੋ ਕਹਿਣ ਦਾ ਮਤਲਬ ਇਹ ਆ ਕਿ ਐਦਾਂ ਦਾ ਕੁਐਸਚਨ ਪੂਰੀ ਗੁਣਾ ਕਰਨ ਦੀ ਲੋੜ ਨਹੀਂ ਆ, ਫੈਕਟਰਸ ਬਣਾ ਕੇ ਸਾਨੂੰ ਕੋ ਈਜ਼ੀਲੀ ਸਾਨੂੰ ਪਤਾ ਲੱਗ ਸਕਦਾ ਹੈ। ਅਗੇਨ ਉਸ ਤੋਂ ਬਾਅਦ ਆ ਟ੍ਰੇਨ ਵਾਲਾ ਸਵਾਲ ਆ ਗਿਆ ਕਿ ਇੱਕ ਪਰਸਨ ਇੱਕ ਟ੍ਰੇਨ ਇੱਕ ਪਰਸਨ ਨੂੰ ਓਵਰਟੇਕ ਕਰ ਰਹੀ ਆ, ਫਿਰ ਦੂਸਰੇ ਪਰਸਨ ਨੂੰ ਓਵਰਟੇਕ ਕਰ ਰਹੀ ਆ, ਸੇਮ ਡਾਇਰੈਕਸ਼ਨ ਆ, ਟਾਈਮ ਦਿੱਤਾ, ਲੈਂਥ ਆਫ ਟ੍ਰੇਨ। ਬਹੁਤ ਹੀ ਈਜ਼ੀ ਕੁਐਸਚਨ ਜਿਹੜਾ ਹੈ ਦੇਖਣ ਨੂੰ ਮਿਲਿਆ। ਆ ਤਾਂ ਸਭ ਤੋਂ ਸੌਖਾ ਕੁਐਸਚਨ ਸੀ, ਮਤਲਬ ਕੱਲ ਮੈਂ ਤੁਹਾਨੂੰ ਇਹਦਾ ਟ੍ਰਿਕ ਕਰਵਾਉਂਗੀ, ਸ਼ਾਇਦ ਬਹੁਤ ਸਾਰੇ ਬੱਚਿਆਂ ਨੂੰ ਸੌਖਾ ਲੱਗੇਗਾ। ਹਾਰਡਲੀ ਪੰਜ ਸੈਕਿੰਡ ਦਾ ਕੁਐਸਚਨ ਸੀ, ਸਿਰਫ ਔਰ ਸਿਰਫ ਪੰਜ ਸੈਕਿੰਡ ਦਾ। ਇਹਦੇ 'ਚ ਇੱਕ ਟ੍ਰਿਕ ਲੱਗਾ ਹੋਇਆ ਹੈ, ਉਹ ਟ੍ਰਿਕ ਕਲਾਸ ਦੇ ਵਿੱਚ ਕਰਵਾਇਆ ਵੀ ਸੀਗਾ। ਸਿਰਫ ਔਰ ਸਿਰਫ ਪੰਜ ਸੈਕਿੰਡ ਦਾ ਕੁਐਸਚਨ ਸੀਗਾ, ਜਿਹਨੂੰ ਉਹ ਕੰਪਲੀਟ ਟ੍ਰਿਕ ਇਹਦੇ ਬਾਰੇ ਪਤਾ ਸੀ। ਆ ਦੇਖੋ, ਇਹ ਹੈਗਾ ਪਾਈਪਸ ਐਂਡ ਸਿਸਟਰਨ ਦਾ ਸਵਾਲ, ਠੀਕ ਹੈ, ਤੇ ਇਹ ਚਾਰ ਸੌ ਨੜਿੰਨਵੇਂ ਡਿਜਿਟ ਜਿਹੜਾ ਪੂਰੀ ਸੀਰੀਜ਼ ਦੇ ਵਿੱਚ ਆਪਾਂ ਫਾਈਂਡ ਆਊਟ ਕਰਨਾ ਹੈ। ਸੋ ਓਵਰਆਲ ਤਕਰੀਬਨ ਹਰੇਕ ਚੈਪਟਰ ਨੂੰ ਕਵਰ ਕੀਤਾ ਗਿਆ ਹੈ। ਸੋ ਆਪਾਂ ਵੀ ਪੂਰੀ ਤਰ੍ਹਾਂ ਜੇ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਕੋਈ ਵੀ ਚੈਪਟਰ ਨੂੰ ਛੱਡ ਕੇ ਨਹੀਂ ਜਾਣਾ, ਹਰੇਕ ਚੈਪਟਰ ਦੀ ਬਹੁਤ ਡੀਪਲੀ ਜਿਹੜੀ ਹੈ ਤਿਆਰੀ ਕਰਕੇ ਜਾਣੀ। ਇੱਥੋਂ ਸਾਨੂੰ ਬਸ ਇਹ ਆਈਡੀਆ ਜਿਹੜਾ ਹੈਗਾ ਉਹ ਮਿਲ ਚੁੱਕਾ ਹੈ, ਠੀਕ ਹੈ।
ਮਿਲ ਚੁੱਕਿਆ ਹਮ ਤਾਂ ਦੇਖੋ, ਮੈਥ ਦੇ ਬਾਰੇ ਡਿਸਕਸ ਆਪਾਂ ਕਰ ਚੁੱਕੇ ਹਾਂ, ਰੀਜਨਿੰਗ ਬਾਰੇ ਡਿਸਕਸ ਕਰ ਚੁੱਕੇ ਹਾਂ, ਇੰਗਲਿਸ਼ ਵਾਲੇ ਮੈਡਮ ਨੇ ਦੱਸਤਾ। ਤਾਂ ਅਸੀਂ ਓਵਰਆਲ ਦੇਖਿਆ ਜਾਵੇ ਤਾਂ ਸਾਨੂੰ ਲੱਗੇ ਵੀ ਸੀਸੈਟ ਕੁਆਲੀਫਾਈ ਹੋ ਰਿਹਾ, ਯੂਪੀਐਸਸੀ ਦਾ ਹੋ ਰਿਹਾ, ਫਿਰ ਤੁਸੀਂ ਤਾਂ ਆਰਾਮ ਨਾਲ ਕਰ ਲਓਗੇ ਨਾ, ਕਿਉਂਕਿ ਆਪਾਂ ਮਿਹਨਤ ਕੀਤੀ ਹੋਈ ਹੈ, ਆਪਾਂ ਨੂੰ ਪਤਾ, ਆਪਾਂ ਨੂੰ ਟਾਈਮ ਵੀ ਮਿਲ ਚੁੱਕਿਆ ਹੈ। ਬਸ ਇੱਕ ਪੋਜ਼ਿਟਿਵ ਐਨਰਜੀ ਦੇ ਨਾਲ ਆਪਦੀ ਤਿਆਰੀ ਨੂੰ ਬਰਕਰਾਰ ਰੱਖਣਾ। ਅਸੀਂ ਸਾਰਾ ਕੁਝ ਡਿਸਕਸ ਕਰਾਂਗੇ, ਇੱਕ ਇੱਕ ਕੁਐਸਚਨ ਦੇ ਬਾਰੇ ਲੈ ਕੇ ਆਵਾਂਗੇ ਪ੍ਰੋਪਰ, ਇੱਕ ਅੱਡ ਅੱਡ ਤੋਂ। ਜੋ ਕਰਾਉਣ ਨੂੰ ਅਸੀਂ ਇੱਥੇ ਉਹਨੇ ਕਰਾ ਦਿੰਦੇ, ਲੇਕਿਨ ਕੀ ਹੁੰਦਾ ਵੀ ਇਹ ਸੈਸ਼ਨ ਥੋੜਾ ਲੰਬਾ ਚਲਾ ਜਾਂਦਾ। ਇੱਕ ਸੈਪਰੇਟ ਸੈਪਰੇਟ ਜਦੋਂ ਜਾਊਗਾ ਸੈਸ਼ਨ, ਉਹਦੇ 'ਚ ਤੁਹਾਨੂੰ ਫਾਇਦਾ ਮਿਲੂਗਾ, ਹਨਾ? ਇਸ ਚੀਜ਼ ਦਾ ਥੋੜਾ ਜਿਹਾ ਫਾਇਦਾ ਹੋ ਜਾਊਗਾ।
ਤੁਹਾਨੂੰ ਪਤਾ ਲੱਗ ਜਾਏਗਾ ਮੈਥ ਦਾ ਕਿਹੜਾ ਸਵਾਲ ਆ, ਰੀਜ਼ਨਿੰਗ ਦਾ।
ਹੂੰ ਤਾਂ ਆਪਾਂ ਹੁਣ ਇਹ ਸੈਸ਼ਨ ਲੈ ਕੇ ਆ ਰਹੇ ਹਾਂ ਜਲਦੀ, ਤਾਂ ਮੈਥ ਵਾਲੇ ਮੈਡਮ ਅੱਡ, ਇੰਗਲਿਸ਼ ਅੱਡ ਤੇ ਰੀਜਨਿੰਗ ਅੱਡ ਪ੍ਰੋਪਰ, ਹਨਾ? ਤੇ ਬਸ ਆਪਦੀ ਤਿਆਰੀ ਨੂੰ ਬਰਕਰਾਰ ਰੱਖੋ, ਪੇਪਰ ਤੁਹਾਡਾ ਵੀ ਆਉਣ ਵਾਲਾ ਹੈ। ਤੇ ਹਾਲ ਫਿਲਹਾਲ ਹੋਰ ਪੋਸਟਾਂ ਵੀ ਤੁਹਾਨੂੰ ਪੰਜਾਬ 'ਚ ਦੇਖਣ ਨੂੰ ਮਿਲੂਗੀਆਂ, ਹਨਾ?
ਹਮ।
ਤੇ ਕਾਫੀ ਚਰਚਾ ਚੱਲ ਰਹੀ ਹੈ ਬਾਕੀ ਪੋਸਟਾਂ ਦੀਆਂ। ਪੀ ਟ੍ਰਿਪਲ ਐਸ ਬੀ ਦੀ ਗੱਲ ਕਰਾਂਗਾ ਨਾ, ਵੈਸੇ ਉਹਦੇ 'ਚ ਵੀ ਇੱਕ ਮੰਨ ਕੇ ਚਲੋ ਪੋਸਟਾਂ ਜਿਹੜੀ ਤਿਆਰੀ ਦੇਖੋ ਆਲ ਓਵਰ ਹੁੰਦੇ ਆ ਸਟੂਡੈਂਟ, ਕਿਤੇ ਨਾ ਕਿਤੇ ਹੁੰਦੇ ਆ ਵੀ ਮੇਰੇ ਮੇਰਾ ਥੋਟ ਹੈ ਵੀ ਮੈਂ ਸਰਕਾਰੀ ਜੋਬ ਵੱਡੀ ਬਾਰੇ ਤਿਆਰੀ ਕਰੂੰਗਾ ਤਾਂ ਛੋਟੀ ਬਾਰੀ ਆਪੇ ਹੋ ਜਾਊਗੀ, ਹਨਾ? ਓਵਰਆਲ ਸਟੂਡੈਂਟ ਚੱਲਦਾ ਕਿਤੇ ਨਾ ਕਿਤੇ। ਤਾਂ ਮੈਂ ਫੇਰ ਕਹੂੰਗਾ, ਤਿਆਰੀ ਬਰਕਰਾਰ ਰੱਖੋ, ਪੇਪਰ ਤੁਹਾਡਾ ਆਊਗਾ, ਹਨਾ? ਤੇ ਜਿਹੜਾ ਪੇਪਰ ਹੈਗਾ, ਇਹਦੀ ਪੀਡੀਐਫ ਵਗੈਰਾ ਤੁਹਾਨੂੰ ਚਾਹੀਦੀ ਹੋਵੇ ਤਾਂ ਇਹ ਟੈਲੀਗ੍ਰਾਮ ਗਰੁੱਪ ਤੇ ਅਸੀਂ ਪਵਾ ਦਾਂਗੇ, ਤੁਸੀਂ ਆਰਾਮ ਨਾਲ ਪੇਪਰ ਨੂੰ ਵੀ ਦੇਖ ਸਕਦੇ ਹੋ, ਠੀਕ ਹੈ।